ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕੁੜੀ ਕਮਲ ਕੌਰ, ਜਿਹਦਾ ਰੀਅਲ ਨੇਮ ਕੰਚਨ ਤਿਵਾੜੀ ਹੈ, ਤੇ ਉਹਨੇ ਕੌਰ ਸ਼ਬਦ ਜਿਹੜਾ ਹੈ ਜਾਂ ਕਮਲ ਨਾਮ ਜਿਹੜਾ ਹੈ, ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਵਾਸਤੇ ਰੱਖਿਆ ਸੀ, ਤੇ ਉਹਦੀ ਜਿਹੜੀ ਮੌਤ ਹੋਈ ਹੈ ਬਠਿੰਡਾ ਹਸਪੀਟਲ ਦੀ ਪਾਰਕ ਦੇ ਵਿੱਚ ਗੱਡੀ ਖੜੀ ਸੀ, ਉਹਦੇ ਵਿੱਚੋਂ ਡੈੱਡ ਬੋਡੀ ਮਿਲੀ ਹੈ। ਉਹਦੇ ਤੇ ਥੋੜੀ ਜਿਹੀ ਗੱਲਬਾਤ ਕਰਨੀ ਹੈ। ਬਹੁਤ ਵੱਡੇ ਵੱਡੇ ਚੈਨਲਾਂ ਨੇ ਇਹ ਖਬਰ ਚਲਾਈ ਹੈ। ਕਈਆਂ ਨੇ ਤਾਂ ਮਿੰਟੋ ਮਿੰਟੀ ਗੱਡੀਆਂ ਚੱਕੀਆਂ, ਸਕੂਟਰ ਚੱਕੇ, ਉਹਦੇ ਘਰੇ ਪਹੁੰਚ ਗਏ। ਆ ਉਹ ਕਮਲ ਦਾ ਘਰ ਹੈ ਜੀ, ਜਿਹੜੀ ਇੰਸਟਾਗ੍ਰਾਮ ਤੇ ਬੜੀ ਮਸ਼ਹੂਰ ਸੀ, ਤੇ ਪਿੱਛੇ ਇੱਕ ਭੈਣ ਰਹਿ ਗਈ, ਦੋ ਭਰਾ ਰਹਿ ਗਏ, ਇੱਕ ਮਾਂ ਰਹਿ ਗਈ ਤੇ ਪਿਓ ਮਰ ਗਿਆ ਸੀ। ਮੈਂ ਇੱਕ ਬੇਨਤੀ ਕਰਨੀ ਹੈ ਵੀ ਉਹ ਕੁੜੀ ਨੇ ਬਹੁਤ ਗੰਦ ਪਾਇਆ ਸੀ, ਕੋਈ ਦੋ ਰਾਵਾਂ ਨਹੀਂ ਉਹਦੇ ਵਿੱਚ। ਅਸ਼ਲੀਲ ਵੀਡੀਓ ਉਹਨੇ ਬਹੁਤ ਪਾਈਆਂ ਔਰ ਉਹਦੀ ਜਿਹੜੀ ਬੋਲ ਚਾਲ ਸੀ ਉਹ ਵੀ ਬਹੁਤ ਘਟੀਆ ਦਰਜੇ ਦੀ ਸੀ, ਉਹ ਪਰਿਵਾਰਾਂ ਵਿੱਚ ਸੁਣੀ ਜਾਣ ਵਾਲੀ ਨਹੀਂ ਸੀ। ਮਰਨ ਤੋਂ ਬਾਅਦ ਸਿਵੇ ਫਰੋਲੋ ਨਾ ਫਰੋਲੋ ਕੋਈ ਮਾਇਨਾ ਨਹੀਂ ਰੱਖਦੇ, ਪਰ ਮੈਂ ਜਿਹੜੀ ਗੱਲ ਕਰਨੀ ਹੈ, ਜਿਹੜੇ ਨਾ ਘਰੇ ਨੂੰਹਾਂ ਤੋਂ ਛਿੱਤਰ ਖਾ ਕੇ ਸੱਥਾਂ ਵਿੱਚ ਜਾ ਕੇ ਬਹਿੰਦੇ ਹੁੰਦੇ ਆ, ਉਹ ਵੀ ਕਹੀ ਜਾਂਦੇ ਆ ਕਮਲ ਨੇ ਤਾਂ ਗੰਦ ਪਾਇਆ ਸੀ, ਉਹਦੇ ਛਾਤੀ ਤੇ ਟੈਟੂ ਸੀ। ਅੱਛਾ, ਜਿੰਨੇ ਵੀ ਇਹ ਹਰਾਮਖੋਰ ਨੇ ਨਾ, ਹਰੇਕ ਪਿੰਡ ਵਿੱਚ ਤੀਹ ਚਾਲੀ ਜ਼ਰੂਰ ਹੋਣਗੇ। ਕੋਈ ਨੂੰਹ ਨੂੰ ਸਾਲੀ ਬਣਾਉਣਾ ਚਾਹੁੰਦਾ, ਕੋਈ ਉਦਾਂ ਛਿੱਤਰ ਖਾ ਲੈਂਦਾ। ਇਹ ਹਕੀਕਤ ਹੈ ਇਹ। ਪਰ ਕਮਲ ਕੌਰ ਨੇ ਗੰਦ ਪਾਇਆ ਸੀ। ਸੁਣਦਾ ਕੌਣ ਸੀ ਉਹਨੇ ਗੰਦ ਨੂੰ? ਉਹਨੂੰ ਫੋਲੋ ਕੌਣ ਕਰਦਾ ਸੀ? ਉਹਦੀ ਵੀਡੀਓ ਥੱਲੇ ਕਮੈਂਟ ਕੌਣ ਕਰਦਾ ਸੀ? ਠਰਕ ਕੌਣ ਭੋਰਦਾ ਸੀ? ਇਹ ਵੀ ਦੱਸਿਓ ਨਾ ਜਾ ਕੇ ਵੀ ਅਸੀਂ ਸੁਣਦੇ ਸੀ ਮੋਟਰਾਂ ਤੇ ਬਹਿ ਕੇ। ਜਿੰਨਿਆਂ ਕੋਲੇ ਫੋਨ ਆ ਜਾਂ ਬਾਹਲੇ ਸਿਆਣੇ ਜੇ ਕਹਾਉਂਦੇ, ਇਹਨਾਂ ਦੇ ਫੋਨ ਫੜ ਕੇ ਦੇਖ ਲਓ, ਸਨੀ ਲਿਓਨੀ ਤੱਕ ਇਹਨਾਂ ਦੇ ਫਿਲਮ ਮੋਬਾਈਲਾਂ ਦੇ ਵਿੱਚ ਵੀਡੀਓ ਨਿਕਲਣਗੀਆਂ, ਦੇਖ ਲਿਓ ਤੁਸੀਂ। ਜਾਣੀ ਕਿ ਜਦੋਂ ਹੁਣ ਉਹ ਮਰ ਗਈ, ਹੁਣ ਉਹ ਗੰਦ ਪਾਉਂਦੀ ਸੀ। ਇੱਕ ਬੰਦੇ ਨੇ ਮੈਨੂੰ ਉਹਦੀ ਚੈਟ ਭੇਜੀ, ਤੁਸੀਂ ਤੁਹਾਨੂੰ ਉਹ ਚੈਟ ਇੱਥੇ ਮੈਂ ਸੁਣਾ ਨਹੀਂ ਸਕਦਾ। ਸਿਆਣਾ ਬਿਆਣਾ ਬੰਦਾ, ਸਰਦਾਰ, ਉਹਦੇ ਨਾਲ ਗੱਲਾਂ ਕਰਦਾ, ਸੈਟਿੰਗਾਂ ਕਰਦਾ, ਮਤਲਬ ਜਿਹੜੇ ਸਿਰੇ ਦੇ ਖੱਚ ਬੰਦੇ ਨੇ, ਮੈਂ ਜਿਹੜਾ ਸ਼ਬਦ ਵਰਤਿਆ ਨਾ ਵੀ ਨੂੰਹ ਤੋਂ ਛਿੱਤਰ ਖਾਣ ਵਾਲੇ, ਤੁਸੀਂ ਸਮਝ ਹੀ ਗਏ ਹੋ ਨੂੰਹ ਤੋਂ ਛਿੱਤਰ ਕੌਣ ਖਾਂਦਾ ਹੁੰਦਾ। ਉਹ ਬੰਦੇ ਵੀ ਕਹਿੰਦੇ ਕਮਲ ਕੌਰ ਨੇ ਗੰਦ ਪਾਇਆ ਸੀ। ਅੱਛਾ, ਹੁਣ ਇੱਥੇ ਮੈਂ ਇੱਕ ਹੋਰ ਗੱਲ ਕਰਨੀ ਹੈ। ਇੱਕ ਅਰਸ਼ ਡੱਲਾ ਜਿਹੜਾ ਕੈਨੇਡਾ ਵਿੱਚ ਬੈਠਾ ਹੈ, ਉਹਨੇ ਧਮਕੀ ਵੀ ਦਿੱਤੀ ਸੀ ਕਿ ਅਸੀਂ ਤੇਰਾ ਪਰਿਵਾਰ ਮਾਰ ਦਿਆਂਗੇ। ਹੁਣ ਜਿਹੜੇ ਇਦਾਂ ਦੇ ਖੱਚ ਬੰਦੇ, ਉਹਨਾਂ ਨੂੰ ਵੀ ਮੈਂ ਇੱਕ ਬੇਨਤੀ ਕਰਨੀ, ਸਲਾਹ ਦੇਣੀ ਹੈ ਵੀ ਜਿਹੜੇ ਬਾਬੇ ਪਿੱਛੇ ਜੇ ਫੜੇ ਸੀ ਨਾ ਅਸ਼ਲੀਲ ਹਰਕਤਾਂ ਕਰਦੇ, ਉਹਨਾਂ ਵਿੱਚ ਤੁਸੀਂ ਕਿਹੜਾ ਮਾਰਤਾ? ਮਾਰਿਆ ਕੋਈ? ਉਹ ਔਰਤ ਸੀ, ਮਾਰਤੀ। ਅੱਛਾ, ਨਾਂ ਵੀ ਹੁਣ ਤੁਹਾਡਾ ਹੀ ਲੱਗਣਾ। ਉਹ ਜਿਹੜਾ ਪਾਰਕ ਦੇ ਵਿੱਚ ਗੱਡੀ ਖੜਾ ਕੇ ਗਿਆ, ਉਹ ਸਿੱਖ ਚਿਹਰਾ ਹੈ, ਉਹ ਮੁੰਡਾ, ਗੋਲ ਪਰਨਾ ਬੰਨੇ, ਮੂੰਹ ਤੇ ਦਾੜ੍ਹੀ ਹੈ, ਲੋਅਰ ਪਾਈ ਹੈ ਉਹਦੀ, ਟੀ-ਸ਼ਰਟ ਪਾਈ ਹੋਈ ਹੈ। ਇਹ ਦੇਖ ਹੀ ਲਿਆ ਤੁਸੀਂ ਵੀਡੀਓ ਵਿੱਚ, ਕਿਉਂਕਿ ਇਹ ਧਮਕੀਆਂ ਦਿੰਦੇ ਸੀ ਤੂੰ ਗੰਦ ਪਾਉਣੀ ਹੈ, ਕਈ ਬਲੈਕਮੇਲਰ ਸੀ। ਹੁਣ ਜਿਹੜੇ ਗੰਦਗੀ ਸਾਫ਼ ਕਰਨਾ ਚਾਹੁੰਦੇ ਨੇ ਨਾ, ਇਦਾਂ ਲੱਗਦਾ ਵੀ ਗੰਦਗੀ ਵਿੱਚ ਇਹ ਪੈਰ ਮਾਰ ਕੇ ਨਾ ਆਪਣੇ ਆਪ ਨੂੰ ਲਵੇੜ ਲੈਂਦੇ ਆ। ਜੇ ਤੁਸੀਂ ਇੰਨੇ ਹੀ ਸੂਰਮੇ ਹੈਗੇ ਹੋ ਆ, ਫਿਰ ਹੋਰ ਬਥੇਰੇ ਬਾਬੇ ਆ ਜਿਹੜੇ ਜਿਹਨਾਂ ਨੇ ਗੁਰਦੁਆਰੇ ਵਿੱਚ ਗੰਦ ਪਾਇਆ। ਸਰਸੇ ਵਾਲੇ ਇੱਕ ਤੀੜ ਨੇ, ਉਹ ਬਲਾਤਕਾਰ ਦੇ ਕੇਸ ਵਿੱਚ ਅੰਦਰ ਆ, ਉਹਦੇ ਵੱਲ ਮੂੰਹ ਕੀਤਾ ਕਿਸੇ ਨੇ? ਉਧਰ ਨਹੀਂ ਜਾਣਾ, ਅਸੀਂ ਔਰਤ ਤੇ ਹੱਥ ਚੱਕਣਾ। ਗੰਦ ਤਾਂ ਹੋਰ ਬਥੇਰੇ ਪਾਉਂਦੇ ਆ। ਆ ਇੱਥੇ ਇੱਕ ਬਾਂਦਰਾਂ ਦੇ ਨੇ ਦੋ, ਜੋ ਜਿਹੜੇ ਬੁੜੇ ਜਿਹੇ ਬਣਦੇ ਆ, ਉਹ ਪ੍ਰੋਡਿਊਸਰ ਆ ਇੱਕ। ਹੋਰ ਬਥੇਰੇ ਆ ਜਿਹੜੇ ਸ਼ਰੇਆਮ, ਬਹੁਤ ਬੰਦੇ ਆ ਜਿਹੜੇ ਸ਼ਰੇਆਮ ਗੰਦ ਪਾਉਂਦੇ ਆ। ਕਿੰਨਿਆਂ ਕੁ ਨੂੰ ਮਾਰਤਾ ਤੁਸੀਂ? ਹੁਣ ਉਹਦੀ ਹਜੇ ਡਾਕਟਰੀ ਹੋਣੀ ਹੈ, ਪੋਸਟਮਾਸਟਰ ਹੋਣਾ ਉਹ ਉਹਦੀ ਡੈੱਡ ਬੋਡੀ ਦਾ। ਪਤਾ ਨਹੀਂ ਕੋਈ ਬਲਾਤਕਾਰ ਕੀਤਾ ਹੋਵੇ ਕਿਸੇ ਕੰਜਰ ਨੇ, ਇਹ ਵੀ ਕੋਈ ਪਤਾ ਨਹੀਂ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਇਹ ਕਰਨੀ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ, ਇੰਟਰਨੈਟ ਤੇ ਬਹੁਤ ਅਸ਼ਲੀਲ ਹੈ, ਬਹੁਤ ਕੁਝ ਇਹ ਲੋਕ ਕਰਦੇ ਹੈ, ਪਰ ਜੇ ਕਿਤੇ ਉਹੀ ਗੰਦ ਆਪਣੇ ਘਰੇ ਕਿਸੇ ਨੂੰ ਦਿਖ ਜਾਵੇ, ਫਿਰ ਪਰਦੇ ਪਾਉਣੇ ਆ। ਫਰਕ ਇੰਨਾ ਕੁ ਹੈ, ਤੁਸੀਂ ਗੱਡੀ ਡਰਾਈਵ ਕਰਦੇ ਹੋ, ਜਦੋਂ ਕਿਤੇ ਬੱਤੀ ਕ੍ਰਾਸ ਕਰਕੇ ਫੜੇ ਗਏ, ਟਿਕਟ ਉਦੋਂ ਹੀ ਮਿਲਣੀ ਹੈ, ਬਸ ਇੰਨਾ ਕੁ ਫਰਕ ਹੈ। ਉਹ ਸੋਸ਼ਲ ਮੀਡੀਆ ਤੇ ਸਰੇਆਮ ਸੀ ਤੇ ਇੰਨਾ ਗੰਦ ਸਾਡੇ ਘਰਾਂ ਵਿੱਚ ਆਮ ਚੱਲਦਾ ਹੀ ਹੈ। ਮਾਫ ਕਰਨਾ, ਗੁੱਸਾ ਨਾ ਕਰਿਓ, ਜਿੰਨਾ ਘਰਾਂ ਵਿੱਚ ਫੋਨ ਚੱਲਦੇ ਨੇ ਨਾ, ਕੋਈ ਬਚਿਆ ਹੋ? ਜਿਹੜਾ ਬੰਦਾ ਆਪਣੇ ਫੋਨ ਦਾ ਪਾਸਵਰਡ ਆਪਣੇ ਘਰ ਵਾਲੇ ਨੂੰ ਦੱਸ ਨਹੀਂ ਸਕਦਾ, ਤੇ ਉੱਥੇ ਮਾਮਲਾ ਗੜਬੜ ਹੁੰਦਾ ਹੀ ਹੁੰਦਾ ਜੀ। ਜਾਂ ਘਰ ਵਾਲੀ ਪਾਸਵਰਡ ਨਹੀਂ ਦੱਸਦੇ, ਉੱਥੇ ਮਾਮਲਾ ਗੜਬੜ ਹੁੰਦਾ ਹੀ ਹੁੰਦਾ। ਉਧਰ ਸਾਡਾ ਖਿਆਲ ਜਾਣਾ ਨਹੀਂ। ਕਮਲ ਕੌਰ ਨੇ ਬੜਾ ਗੰਦ ਪਾਇਆ ਸੀ। ਇੱਕ ਮੈਂ ਖਬਰ ਸੁਣੀ, ਉਹ ਕਹਿੰਦੇ ਜੀ ਮੈਨੂੰ ਦੱਸਿਆ ਕਿਸੇ ਨੇ ਕਿ ਜਿਹੜੀ ਬੀਬੀ ਦੇ ਟੈਟੂ ਇੱਥੇ ਹੁੰਦਾ ਸੀ, ਮਤਲਬ ਇਦਾਂ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ। ਜਿਹੜੇ ਬੰਦੇ ਮੀਡੀਆ ਵਿੱਚ ਕੰਮ ਕਰਦੇ ਹੋਣ, ਉਹਨਾਂ ਨੂੰ ਪਤਾ ਨਾ ਹੋਵੇ ਵੀ ਉਹਦੇ ਟੈਟੂ ਕਿੱਥੇ ਸੀ। ਮਤਲਬ ਕਿ ਵੀ ਅਸੀਂ ਭਲੇ ਮਾਨਸ ਬਣਨਾ। ਸਾਡੇ ਵੇਲੇ ਤਾਂ ਜੀ ਉਹ ਖਤ ਜੇ ਸਿੱਟੇ ਜਾਂਦੇ ਸੀ, ਉਹ ਖਤ ਮੈਂ ਲਿਖ ਦਿੰਦਾ ਸੀ, ਪਰ ਮੈਂ ਨਹੀਂ ਸੀ ਖਤ ਕਿਸੇ ਨੂੰ ਲਿਖਿਆ, ਮੈਥੋਂ ਲੋਕ ਲਿਖਾ ਲੈਂਦੇ ਸੀ। ਇਹ ਸਫਾਈਆਂ ਦੇਣ ਵਾਲੇ ਨਾ ਇਹ ਸਮਝਦੇ ਹੁੰਦੇ ਵੀ ਅਸੀਂ ਤਾਂ ਦੁੱਧ ਧੋਤੇ ਆ, ਵੀ ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਦਾ। ਹਾਂ, ਇੰਨੀ ਗੱਲ ਕਹਿ ਦਿਓ ਵੀ ਜਵਾਨੀ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਹੈ, ਟਾਈਮ ਦੇ ਮੁਤਾਬਕ ਸਭ ਕੁਝ ਹੋ ਜਾਂਦਾ ਹੈ, ਤੇ ਸਫਾਈਆਂ ਦੇਣ ਦੀ ਲੋੜ ਨਹੀਂ ਵੀ ਮੈਂ ਬੜਾ ਭਲਾ ਮਾਨਸ ਹਾਂ, ਇਹ ਕਹਿਣ ਦੀ ਲੋੜ ਨਹੀਂ ਹੁੰਦੀ। ਹੁਣ ਕਮਲ ਕੌਰ ਨੇ ਗੰਦ ਪਾਇਆ ਸੀ, ਤੇ ਜੇ ਉਹਦੇ ਇੰਨੇ ਫੋਲੋਅਰ ਸੀ, ਉਹ ਕਿੱਥੋਂ ਸੀ? ਉਹ ਸਾਊਥ ਅਫਰੀਕਾ ਤੋਂ ਸੀ, ਇੰਡੀਆ ਦੇ ਸੀ, ਪੰਜਾਬ ਦੇ ਸੀ ਉਹ। ਹੁਣ ਕਹਿੰਦੇ ਜੀ ਨਹੀਂ ਨਹੀਂ ਨਹੀਂ, ਉਹ ਤਾਂ ਨਾ ਉਹਦਾ ਨਾਂ ਕੰਚਨ ਤਿਵਾੜੀ, ਉਹ ਤਾਂ ਪ੍ਰਵਾਸੀ ਮਜ਼ਦੂਰ ਸੀ, ਤੇ ਜਿਹੜੀਆਂ ਸਾਡੀਆਂ ਕੁੜੀਆਂ ਨੇ ਇੱਥੇ ਉਹਨਾਂ ਬਾਰੇ ਨਹੀਂ, ਉਹ ਤਾਂ ਸਿੰਗਰ ਨੇ ਜੀ। ਨਹੀਂ ਨਹੀਂ, ਉਹ ਥੋੜੀ ਗੰਦ ਪਾਉਂਦੀਆਂ ਨੇ, ਉਹ ਤਾਂ ਸਿੰਗਰ ਨੇ, ਉਹਨਾਂ ਦਾ ਫੈਸ਼ਨ ਹੈ ਜੀ, ਕਿੱਤਾ ਹੈ ਜੀ ਉਹਨਾਂ ਦਾ, ਉਹਨਾਂ ਬਾਰੇ ਨਹੀਂ ਖਿਆਲ ਕੋਈ। ਸ਼ਰਮ ਕਰੋ ਮਾੜੀ ਮੋਟੀ, ਔਰਤ ਔਰਤ ਹੈ, ਕਿੱਥੋਂ ਦੀ ਮਰਜ਼ੀ ਹੋਵੇ, ਹੈਗੀ ਤਾਂ ਇੰਡੀਆ ਦੀ ਵਸਨੀਕ ਹੀ ਸੀ ਉਹ, ਉਹ ਤਾਂ ਗੰਦ ਪਾਉਂਦੀ ਸੀ। ਇਹ ਕਿੱਥੇ ਉਦਾਹਰਨ ਦੇਣੀ ਹੈ? ਸਾਡੇ ਭਾਰਤ ਵਿੱਚ ਜਿਹੜੇ ਵੇਸਵਾ ਦੇ ਕੋਠੇ ਬਣੇ, ਉਹ ਕੋਠਾ ਕਿਹਨੇ ਮਸ਼ਹੂਰ ਕੀਤਾ ਜੀ? ਆਪੇ ਮਸ਼ਹੂਰ ਹੋ ਗਿਆ। ਉੱਥੇ ਜਾਣ ਵਾਲੇ ਆਪਾਂ ਹੀ ਆ। ਕੋਈ ਜੇ ਇੰਡੀਆ ਦੇ ਵਿੱਚ ਵੇਸਵਾ ਦੇ ਕੋਠੇ ਬਣੇ ਨੇ, ਉੱਥੇ ਕੋਈ ਬਾਹਰੋਂ ਥੋੜੀ ਚੱਲ ਕੇ ਆਉਂਦਾ, ਆਪਾਂ ਹੀ ਜਾਣ ਵਾਲੇ ਆ। ਅੱਛਾ, ਕੁਝ ਚੈਨਲਾਂ ਨੇ ਖਬਰਾਂ ਇਦਾਂ ਦੀਆਂ ਬਣਾਈਆਂ ਵੀ ਜਿਵੇਂ ਉਹਨਾਂ ਦੀ ਖਬਰ ਦੇ ਨਾਲ ਪੰਜਾਬ ਦਾ ਜਾਂ ਇੰਡੀਆ ਦਾ ਗੰਦ ਸਾਫ਼ ਹੋ ਗਿਆ ਹੋਵੇ, ਇਦਾਂ ਲੱਗਦਾ। ਹੁਣ ਜੇ ਇਲਜ਼ਾਮ ਲੱਗੂ ਤਾਂ ਖਾਲਿਸਤਾਨੀ ਕਤੀੜਾਂ ਤੇ ਲੱਗੂ, ਆ ਜਿਹੜੇ ਝੋਲਿਆਂ ਵਾਲੇ ਧਮਕੀਆਂ ਦਿੰਦੇ ਸੀ ਉਹਨਾਂ ਤੇ ਲੱਗੂ। ਜੇ ਕਿਤੇ ਡਾਕਟਰੀ ਮਾਇਨੇ ਵਿੱਚ ਆ ਗਿਆ ਵੀ ਬਲਾਤਕਾਰ ਹੋਇਆ, ਫਿਰ ਕਹਿਣਗੇ ਕਿ ਸਿਹਰਾ ਤਾਂ ਜੱਟ ਜੱਟ ਸੱਤ ਦੀ ਨਿਸ਼ਾਨੀ ਹੁੰਦਾ, ਫਿਰ ਜੁੱਤੀਆਂ ਉਦੋਂ ਵੀ ਪੈਣੀਆਂ ਚਾਹੀਦੀਆਂ ਨੇ। ਇਦਾਂ ਤਾਂ ਹੋਇਆ ਨਹੀਂ ਹੋਣਾ, ਬਹੁਤ ਕੁਝ ਹੋਣਾ ਹੈ ਹਜੇ, ਦੇਖਿਓ ਹਜੇ ਹੋਣਾ ਕੀ ਹੈ। ਗੰਦ ਸਾਡੇ ਦਿਮਾਗ ਵਿੱਚ ਹੈ, ਮਤ ਸੋਚਿਓ ਵੀ ਜੇ ਗਵਾਂਢੀਆਂ ਦੇ ਘਰ ਵਿੱਚ ਗੰਦ ਹੈ ਵੀ ਸਾਡੇ ਨਹੀਂ ਹੋਣਾ। ਇਹ ਤੁਹਾਡੀ ਸੁਰਤ ਹੈ, ਤੁਸੀਂ ਕਿਸ ਸੁਰਤ ਦੇ ਨਾਲ ਦੇਖ ਰਹੇ ਹੋ। ਜਿਹਦੇ ਹੱਥ ਵਿੱਚ ਫੋਨ ਹੈ ਨਾ, ਭਾਵੇਂ ਉਹ ਰਿਸਰਚ ਵਾਸਤੇ ਦੇਖਦਾ ਹੋਵੇ, ਉਹਦੀਆਂ ਅੱਖਾਂ ਦੇ ਸਾਹਮਣੇ ਉਹ ਚੀਜ਼ ਬਿਲਕੁਲ ਲੰਘੀ ਹੋਈ ਹੈ ਜੀ, ਇਹਨੂੰ ਕੋਈ ਇਨਕਾਰ ਨਹੀਂ ਕਰ ਸਕਦਾ। ਖਾਸ ਕਰਕੇ ਜਿਹੜੇ ਮੀਡੀਆ ਦੇ ਵਿੱਚ ਕੰਮ ਕਰਦੇ ਆ ਲੋਕ, ਉਹ ਬਹੁਤੇ ਭਲੇ ਮਾਨਸ ਨਾ ਬਣਿਆ ਕਰੋ ਤਾਂ ਚੰਗਾ। ਹਾਂ ਠੀਕ ਹੈ, ਉਹ ਕੁੜੀ ਨੇ ਅਸ਼ਲੀਲਤਾ ਫੈਲਾਈ ਸੀ, ਇਹ ਨਹੀਂ ਹੋਣਾ ਚਾਹੀਦਾ, ਪਰ ਜੇ ਉਹ ਮਰ ਗਈ ਤਾਂ ਮਰਨ ਤੋਂ ਬਾਅਦ ਦੇ ਵਿੱਚ ਇਹ ਨਾ ਕਹੋ ਕਿ ਉਹਨੇ ਗੰਦ ਪਾਇਆ ਸੀ। ਉਹਦੇ ਗੰਦ ਨੂੰ, ਉਹਦੇ ਪਰੋਸੇ ਹੋਏ ਗੰਦ ਨੂੰ ਦੇਖਦਾ ਕੌਣ ਸੀ? ਕਦੇ ਕਿਸੇ ਨੇ ਕਿਹਾ ਵੀ ਮੈਂ ਉਹਨੂੰ ਬਲੌਕ ਮਾਰਤਾ? ਅੱਜ ਤੱਕ ਕੋਈ ਨਿਊਜ਼ ਲੱਗੀ, ਖਬਰ ਲੱਗੀ ਵੀ ਫਲਾਣੇ ਬੰਦੇ ਨੂੰ ਬਲੌਕ ਮਾਰਿਆ ਹੋਵੇ? ਹਾਲਾਂਕਿ ਉਹ ਗਾਲਾਂ ਦਿੰਦੀ ਸੁਣੀ ਹੈ ਕਿ ਇਹ ਫਲਾਣਾ ਬੰਦਾ ਮੈਨੂੰ ਮੈਸੇਜ ਕਰਦਾ ਸੀ, ਇਹ ਠਰਕ ਭੋਰਦਾ ਸੀ, ਇਹੋ ਜਿਹੀਆਂ ਗੱਲਾਂ ਉਹਨੇ ਕਹੀਆਂ ਨੇ। ਤੇ ਉਦੋਂ ਅਸੀਂ ਕਹਿਣਾ ਇਹ ਕਿਹੜਾ ਮੈਂ, ਸਾਡੀ ਤਾਂ ਫੇਕ ਆਈਡੀ ਆ, ਅਸੀਂ ਕਿਹੜਾ ਓਰੀਜਨਲ ਆਈਡੀ ਤੋਂ ਬੋਲਣਾ, ਅਸੀਂ ਤਾਂ ਬੇਸ਼ਰਮ ਲੋਕ ਹਾਂ। ਜੇ ਗੰਦਗੀ ਸਾਫ਼ ਕਰਨੀ ਆ ਨਾ ਤੇ ਆਪਣੇ ਆਪ ਨੂੰ ਸੁਧਾਰੋ। ਕਿਸੇ ਦੇ ਘਰ ਵਿੱਚ ਝਾੜੂ ਮਾਰਨ ਦਾ ਫਾਇਦਾ ਕੋਈ ਨਹੀਂ, ਆਪਣੇ ਘਰ ਵਿੱਚ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।